ਹਲਕਾ ਇੰਚਾਰਜ Fathegarh churian ਸਰਦਾਰ balbir singh pannu ਨੇ ਥਾਣਾ Fathegarh churian ਅਧੀਨ ਪੈਂਦੇ ਸੈਂਤੀ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ bdpo ਦਫ਼ਤਰ Fathegarh churian ਵਿੱਚ ਕੀਤੀ ਮੀਟਿੰਗ। ਇਸ ਮੀਟਿੰਗ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਤੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਖੁੱਲ੍ਹੇ ਵਿਚਾਰ ਵਟਾਂਦਰੇ ਪੇਸ਼ ਕੀਤੇ ਗਏ। ਇਸ ਮੌਕੇ bdpo ਦਫ਼ਤਰ Fathegarh churian ਦੇ ਸਟਾਫ ਤੋਂ ਇਲਾਵਾ dsp Vipan Kumar, sho Prabhjot Singh ਨੇ ਹਾਜ਼ਰੀ ਭਰੀ।
ਭਾਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਯੁੱਧ ਨਸ਼ਾ ਵਿਰੁੱਧ, ਉਹ ਸਾਡੇ ਨਾਲ ਸ਼ਾਮਲ ਹੋਏ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ, ਤੇ ਸਾਰੇ ਮੋਹਤਬਰ ਬੰਦੇ ਵੀ ਜਿਹੜੇ ਇਕੱਠੇ ਉਹਨਾਂ ਵਿਚਾਰ ਵਟਾਂਦਰੇ ਹੋਏ ਕਿ ਕਿੰਨਾ ਕੁ ਹੋਰ ਸੁਧਾਰ ਕਰਨ ਵਾਲਾ। ਸੁਧਾਰ ਅੱਗੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪੱਬਾਂ ਭਾਰ ਹੋਈ ਹੈ, ਕਾਫੀ ਸੁਧਾਰ ਹੋ ਚੁੱਕਿਆ। ਹੋਰ ਵੀ ਆਪਣੇ ਸੱਜਣ ਮੋਹਤਬਰ ਬੰਦਿਆਂ ਤੋਂ ਫੀਡਬੈਕ ਲੈਂਦੇ ਕਿਸ ਲੈਵਲ ਦਾ ਹੋਰ ਸੁਧਾਰ ਚਾਹੁੰਦੇ ਆ। ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ, ਚੰਗਾ ਰਿਹਾ। ਪੁਲਿਸ ਦੀ ਪ੍ਰਸ਼ੰਸਾ ਵੀ ਕੀਤੀ, ਦੂਸਰੇ ਪੁਲਿਸ ਪ੍ਰਸ਼ੰਸਾ ਵੀ ਕੀਤੀ। ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ, ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ।
ਥਾਣਾ Fathegarh churian 'ਚ ਕੋਈ ਹੈਗਾ ਜਿਹੜਾ ਨਾਮੀ ਨਸ਼ਾ ਤਸਕਰ ਕੋਈ ਬਚਿਆ ਨਹੀਂ?
ਸਾਰੇ ਹੀ ਜਿਹੜਾ ਜੇਲ੍ਹ ਹੋ ਚੁੱਕੇ ਨੇ, ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੀਲੈਂਸ ਰੱਖੀ ਜਾ ਰਹੀ ਹੈ। ਜਿਹੜਾ ਇੱਕ ਇੱਕ ਦੁੱਕਾ ਰਹਿ ਗਿਆ, ਉਹਨੂੰ ਵੀ ਜੇਲ੍ਹ ਅੰਦਰ।
ਇੱਕ ਸਰ ਅਸੀਂ ਵੇਖ ਰਹੇ ਹਾਂ ਕਿ ਜਿਵੇਂ ਕੋਈ ਗੱਡੀਆਂ ਹੋ ਗਈਆਂ, ਬੁਲਟ ਹੋ ਗਿਆ, ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ, ਕੋਈ ਲੋਫਰ ਟੈਪ ਚੱਲ ਰਹੇ, ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾਣ, ਕੋਈ ਇਹਦੇ ਵਿਰੁੱਧ ਵੀ ਤੁਹਾਨੂੰ ਕਰਨਾ ਚਾਹੀਦਾ।
ਸਾਡੇ ਟਾਈਮ ਟੂ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਹੈ, ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ, ਉਹ ਕਾਈਂਡਲੀ ਨੰਬਰ ਸਾਨੂੰ ਦੇ ਦਿਓ। ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ, ਉਹ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ।
Fathegarh churian ਥਾਣੇ ਦੇ ਅੰਦਰ ਆਉਂਦੇ ਪਿੰਡ ਸੈਂਤੀ ਸੈਂਤੀ ਪਿੰਡਾਂ ਦੇ ਸਰਪੰਚਾਂ ਨੂੰ, ਸਾਡੇ ਸਤਿਕਾਰਯੋਗ ਭਰਾਵਾਂ ਨੂੰ, ਮੋਹਤਬਾਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ, ਡਿਪਟੀ ਸਾਹਿਬ ਵਿਪਨ ਕੁਮਾਰ ਜੀ, ਸਬ ਡਿਵੀਜ਼ਨ Fathegarh churian ਤੋਂ ਡਿਪਟੀ ਨੇ, ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੁਹਿੰਮ ਚੱਲ ਰਹੀ ਹੈ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਅਰ ਕੀਤਾ, ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵੰਤ ਮਾਨ ਜੀ ਦਾ ਮੈਸੇਜ ਸੀ, ਪਿੰਡਾਂ ਦੇ ਵਿੱਚੋਂ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਔਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਓ। ਔਰ ਇਹਨਾਂ ਸਰਪੰਚਾਂ ਨੇ, ਸਾਡੇ ਸਰਪੰਚ ਭਰਾਵਾਂ ਨੇ, ਮੋਹਤਬਾਰਾਂ ਨੇ ਬਹੁਤ ਸਾਥ ਦਿੱਤਾ, ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ। ਅੱਜ ਇਸੇ ਵਿਸ਼ੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਵੀ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇੱਕਾ ਦੁੱਕਾ ਹੈਗਾ ਹੈ, ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ। ਔਰ ਪਿੰਡਾਂ ਦੀਆਂ ਕਾਰਗੁਜ਼ਾਰੀਆਂ, ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ, ਨਾਲ ਹੀ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਬੁਲਾਇਆ ਗਿਆ, ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ। ਜਿਹੜੀ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ, ਪਿੰਡਾਂ ਦੇ ਵਿੱਚ ਕਾਫੀ, ਜਿੱਥੋਂ ਤੱਕ ਮੈਨੂੰ ਪਤਾ ਹੈ, ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਲੱਖ ਦਾ ਵੀ ਕੰਮ ਹੋ ਚੁੱਕਾ ਹੈ, ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ। ਪਰ ਮੈਂ ਸਾਰੇ ਹੀ ਸਰਪੰਚਾਂ ਨੂੰ, ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਵੀ ਉਹਨਾਂ ਦੀ ਡਿਮਾਂਡ ਹੈ, ਉਸ ਡਿਮਾਂਡ ਨੂੰ ਆਪਣੇ ਲੈਟਰ ਪੈਡ 'ਤੇ ਜਾਂ ਇੱਕ ਐਪਲੀਕੇਸ਼ਨ ਦੇ ਤੌਰ 'ਤੇ ਉਹਦਾ ਪਰਫਾਰਮਾ ਪੰਚਾਇਤ ਦਫ਼ਤਰ ਨੇ ਸਾਡੇ ਭਰਾ ਪ੍ਰਦੀਪ ਸਿੰਘ, ਉਹਨਾਂ ਨੂੰ ਮੈਂ ਕਹਿ ਦਿੱਤਾ ਵੀ ਉਹਦਾ ਇੱਕ ਪਰਫਾਰਮਾ ਬਣਾ ਕੇ ਦੇਣ। ਇੱਕ ਪਲੇਟਫਾਰਮ ਜੋ ਬਣਦਾ ਹੈ, ਜਿਹੜੇ ਤਰੀਕੇ ਦੇ ਨਾਲ ਅਸੀਂ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਹਾਂ, ਡਿਮਾਂਡ ਬਣਾ ਕੇ ਬੀਡੀਓ ਦਫ਼ਤਰ ਦੇ ਵਿੱਚ ਦੇਣ, ਬੀਡੀਓ ਦਫ਼ਤਰ ਤੋਂ ਡਿਮਾਂਡ bdpo ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ। ਔਰ ਮੈਂ ਆਪਣੇ ਲੈਟਰ ਪੈਡ 'ਤੇ ਲਿਖ ਕੇ ਮੰਤਰੀ ਸਾਹਿਬ ਨੂੰ ਅਸੀਂ ਡਿਮਾਂਡ ਭੇਜਾਂਗੇ ਕਿ ਕਿਹੜੇ ਪਿੰਡ ਦੇ ਵਿੱਚ ਸਾਡੇ ਛੱਪੜ ਦਾ ਕੰਮ ਹੋਣ ਵਾਲਾ, ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ, ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲੇ ਆ, ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ। ਉਸ ਡਿਮਾਂਡ ਨੂੰ ਅਸੀਂ ਸਰਕਾਰ ਦੇ ਅੱਗੇ ਪੇਸ਼ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ, ਉਹਨਾਂ ਵਿਕਾਸ ਕਾਰਜਾਂ ਦਾ ਫੰਡ ਦੇਵੇ। ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਹਤਬਾਰ ਸੱਜਣੇ ਨੇ ਸੱਜਣ ਨੇ, ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਆ ਕਿ ਇੱਕ ਐਪਲੀਕੇਸ਼ਨ ਦੇ ਰਾਹੀਂ, ਆਪਣੇ ਲੈਟਰ ਪੈਡ ਦੇ ਰਾਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ। ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਉਹਦੀ ਮਿੰਤੀ ਗਿਣਤੀ ਮਿੰਤੀ, ਜੇ ਗਲੀ ਦਾ ਕੰਮ ਹੈ ਉਹਦੀ ਮਿੰਤੀ ਔਰ ਕਿੰਨਾ ਬਜਟ ਉੱਤੇ ਲੱਗਣਾ, ਉਹਦੀ ਡਿਮਾਂਡ ਬਣਾ ਕੇ ਦਿਓ, ਤਾਂ ਜੋ ਅਸੀਂ ਪੂਰੇ ਬਲਾਕ ਦੀ Fathegarh churian ਦੀ ਡਿਮਾਂਡ ਬਣਾ ਕੇ, ਪੂਰੇ ਹਲਕੇ Fathegarh churian ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਿਕਾਰਯੋਗ ਮੰਤਰੀ ਸਾਹਿਬ ਨੂੰ ਦਈਏ, ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ, ਜਿਹੜੀ ਸਾਡੇ ਪਿੰਡ ਵਾਸੀਆਂ ਦੀ, ਜਿਹੜੇ ਪਿੰਡ ਦੇ ਲੋਕਾਂ ਦੀ ਮੰਗ ਹੈ, ਉਹਨਾਂ ਨੂੰ ਜਲਦੀ ਜਲਦੀ ਅਸੀਂ ਪੂਰੇ ਕਰ ਸਕੀਏ।
ਪੰਨੂ ਸਾਹਿਬ, ਅ, ਯੂਰੀਆ ਖਾਦ ਦੀ ਬੜੀ ਕਿੱਲਤ ਹੈ ਜੀ, ਕਿਸਾਨ ਪਰੇਸ਼ਾਨ ਹੈ।
ਯੂਰੀਆ ਦਾ ਸ਼ਾਇਦ ਅੱਜ ਵੀ ਸ਼ਾਇਦ ਅੱਜ ਲੱਗ ਰਹੀ ਹੈ ਟ੍ਰੇਨ, ਅੱਜ ਪਹੁੰਚ ਰਹੀ ਹੈ, ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ। ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ, ਅੱਜ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਸੀ ਵੀ ਅੱਜ ਬਟਾਲੇ ਜਿਹੜੀ ਟ੍ਰੇਨ ਰੈਕ ਲੱਗ ਰਿਹਾ ਵਾ, ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਮਸਲਾ, ਥੋੜ੍ਹੀ ਦਿੱਕਤ ਆਈ ਹੈ, ਪਰੇਸ਼ਾਨੀ ਆਈ ਹੈ, ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜਾਏਗੀ।
ਇਹਦੇ ਨਾਲ ਲੈਂਡ ਪੂਲਿੰਗ ਪਾਲਿਸੀ ਦੀ ਵੀ ਕਿਸਾਨ ਵਿਰੋਧ ਕਰ ਰਹੇ ਆ।
ਵੇਖੋ ਜੀ, ਉਹ ਸੀਐਮ ਸਾਹਿਬ ਦੇ ਲੈਵਲ ਦਾ ਵਾ, ਮੀਟਿੰਗ ਚੱਲ ਰਹੀ ਹੈ ਉਹਨਾਂ ਦੀ, ਸ਼ਾਇਦ ਇੱਕ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਤੈਅ ਹੋਈ ਆ। ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ, ਕੀ ਨਿਕਲ ਕੇ ਆਉਂਦਾ, ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨਗੇ, ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨਗੇ।